ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। PunjabiTalks ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਗੱਲ ਕਰਾਂਗੇ ਅੰਡਰਗਰਾਉਂਡ ਸੀਕ੍ਰੇਟ ਸੁਸਾਇਟੀ ਬਾਰੇ, ਜੋ ਹੈ ਕਿ ਪੈਰਿਸ ਦੀ ਹੈ ਤੇ ਕਿਹਾ ਜਾਂਦਾ ਕਿ ਜਿਹੜੀ ਇਹ ਸੁਸਾਇਟੀ ਆ ਇਹ ਰਾਤ ਨੂੰ ਦਿਖਾਈ ਦਿੰਦੀ ਹੈ ਤੇ ਦਿਨ ਦੇ ਟਾਈਮ ਇਹ ਗਾਇਬ ਹੋ ਜਾਂਦੀ ਹੈ। ਤੇ ਕਈ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਇਹ ਇੱਕ ਇਲੀਗਲ ਹੈ ਤੇ ਇਸ ਦਾ ਜਿਹੜਾ ਕੰਮ ਹੋ ਰਿਹਾ ਸੀ ਉਹ ਇਲੀਗਲ ਆ ਤੇ ਇਹ ਕੋਰਟ ਤੱਕ ਵੀ ਪਹੁੰਚ ਚੁੱਕੀ ਹੈ ਇਸ ਦੀ ਗੱਲ। ਤੇ ਦੂਸਰੇ ਪਾਸੇ ਲੋਕਾਂ ਦਾ ਮੰਨਣਾ ਹੈ ਤੇ ਕਿ ਇਹ ਇੱਕ ਪੈਰਿਸ ਦੇ ਲਈ ਬੈਟਰ ਓਪਰਚੁਨਿਟੀ ਵੀ ਹੈ। ਜੇ ਗੱਲ ਕਰੀਏ ਸਾਲ 1981 ਵਿੱਚ ਤਾਂ ਫਰਾਂਸ ਦੇ ਇੱਕ ਸਕੂਲ ਦਾ ਬੱਚਾ ਸੀ ਜੋ ਕੁਝ ਅਜਿਹਾ ਕਰਨਾ ਚਾਹੁੰਦਾ ਸੀ ਜੋ ਆਮ ਤੌਰ ਤੇ ਬੱਚੇ ਨਹੀਂ ਕਰਦੇ ਸਨ ਤੇ ਉਹ ਕਰਨ ਤੋਂ ਡਰਦੇ ਸਨ। ਮਤਲਬ ਇਹ ਬੱਚਾ ਸੀ ਜਿਹੜਾ ਉਹ ਰਾਤ ਦੇ ਅੰਧੇਰੇ ਵਿੱਚ ਅਜਿਹੀਆਂ ਸੀ ਜਿਹੜੀਆਂ ਉਹ ਹਿਸਟੋਰੀਕਲ ਜਗ੍ਹਾ ਵਿੱਚ ਚਲਾ ਜਾਂਦਾ ਸੀ ਜਿੱਥੇ ਇਸ ਨੂੰ ਨਹੀਂ ਜਾਣਾ ਚਾਹੀਦਾ ਸੀਗਾ। ਤੇ ਕਈ ਹਿਸਟੋਰੀਕਲ ਜਗ੍ਹਾ ਤੇ ਜਾਣ ਤੋਂ ਬਾਅਦ ਇਸ ਬੱਚੇ ਨੇ ਪੈਰਿਸ ਦੀ ਜਿਹੜੀ ਸਭ ਤੋਂ ਫੇਮਸ ਜਗ੍ਹਾ ਪੈਂਥੀਓਨ ਆ, ਜਿੱਥੇ ਇਹ ਰਾਤ ਨੂੰ ਜਾਣ ਦੀ ਪਲੈਨਿੰਗ ਕਰ ਰਿਹਾ ਸੀ। ਇਹ ਕਹਿੰਦਾ ਸੀ ਵੀ ਮੈਂ ਉਸ ਜਗ੍ਹਾ ਨੂੰ ਵੀ ਦੇਖਣਾ ਚਾਹੁੰਦਾ ਤੇ ਉੱਥੇ ਵੀ ਜਾਣਾ ਚਾਹੁੰਦਾ। ਦੋਸਤੋ, ਜੋ ਪੈਂਥੀਓਨ ਬਿਲਡਿੰਗ ਆ ਉਹ 18ਵੀਂ ਸਦੀ ਵਿੱਚ ਬਣੀ ਸੀ, ਜਿਸ ਨੇ ਇਤਿਹਾਸ ਵਿੱਚ ਆਪਣਾ ਬਹੁਤ ਵੱਡਾ ਨਾਮ ਬਣਾਇਆ ਹੋਇਆ ਸੀ, ਕਿਉਂਕਿ ਲਿਓਨ ਫੋਕਲ ਦੁਆਰਾ ਧਰਤੀ ਤੇ ਰੋਟੇਸ਼ਨ ਨਾਲ ਜੁੜਿਆ ਪਹਿਲਾ ਐਕਸਪੈਰੀਮੈਂਟ ਜਿਸ ਪੈਂਡੂਲਮ ਦੀ ਮਦਦ ਨਾਲ ਕਰਿਆ ਗਿਆ ਤੇ ਉਹ ਫੇਮਸ ਪੈਂਡੂਲਮ ਆ ਜਿਹੜਾ ਅੱਜ ਪੈਂਥੀਓਨ ਬਿਲਡਿੰਗ ਵਿੱਚ ਰੱਖਿਆ ਹੋਇਆ ਹੈ। ਤੇ ਜਦੋਂ ਪੈਂਥੀਓਨ ਜਿਹੜੀ ਬਿਲਡਿੰਗ ਆ ਉਸ ਨੂੰ ਬਣਾਇਆ ਗਿਆ ਤਾਂ ਪਹਿਲਾਂ ਉੱਥੇ ਚਰਚ ਹੁੰਦਾ ਸੀ, ਪਰ ਅੱਜ ਇਸ ਨੂੰ ਸਮਾਧੀ ਹਿੱਸੇ ਵਿੱਚ ਤਬਦੀਲ ਕਰ ਦਿੱਤਾ ਗਿਆ, ਜਿੱਥੇ Victor Hugo, Voltaire and Marie Curie, France ਦੇ ਕਈ ਜਿਹੜੇ ਮਹਾਨ ਲੋਕ ਸੀ, ਉਹਨਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਉੱਥੇ ਰੱਖੀਆਂ ਗਈਆਂ ਹੋਈਆਂ ਨੇ। ਤੇ ਹੁਣ ਸੁਣ ਕੇ ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਕਿ ਪੈਂਥੀਓਨ ਬਹੁਤ ਹੀ ਇੰਪੋਰਟੈਂਟ ਆ ਜਿਹੜੀ ਉਹ ਬਿਲਡਿੰਗ ਆ, ਜਿੱਥੇ ਰਾਤ ਨੂੰ ਬੱਚੇ ਦਾ ਜਾਣਾ ਕੋਈ ਸੌਖਾ ਕੰਮ ਨਹੀਂ ਸੀ। ਤੇ ਫਿਰ ਵੀ ਇਹ ਆਪਣੇ ਦੋਸਤਾਂ ਦੇ ਨਾਲ ਰਾਤ ਨੂੰ ਉੱਥੇ ਉਹ ਚਲਾ ਜਾਂਦਾ। ਤੇ ਹੁਣ ਤੁਸੀਂ ਸੋਚਦੇ ਹੋਵੋਗੇ ਕਿ ਉਹਨਾਂ ਬੱਚਿਆਂ ਨੂੰ ਪੈਂਥੀਓਨ ਦੀ ਹਾਈ ਸਿਕਿਉਰਿਟੀ ਨੇ ਫੜ ਲਿਆ ਹੋਣਾ, ਤੇ ਪਰ ਅਜਿਹਾ ਕੁਝ ਵੀ ਨਹੀਂ ਹੋਇਆ ਸੀਗਾ, ਕਿਉਂਕਿ ਉਹ ਬੱਚੇ ਪੈਂਥੀਓਨ ਦੇ ਅੰਦਰ ਜਾ ਕੇ ਹਰ ਇੱਕ ਚੀਜ਼ ਨੂੰ ਸੀ ਜਿਹੜਾ ਉਹ ਬੜੀ ਹੀ ਨਜ਼ਦੀਕੀ ਦੇ ਨਾਲ ਦੇਖਦੇ ਨੇ ਤੇ ਉੱਥੇ ਦੀ ਜਿਹੜੀ ਸਿਕਿਉਰਿਟੀ ਆ ਉਸ ਨੂੰ ਭਿਣਕ ਤੱਕ ਲੱਗਣ ਵੀ ਨਹੀਂ ਦਿੰਦੇ। ਤੇ ਅਗਲੀ ਸਵੇਰ ਜਦੋਂ ਹੁੰਦੀ ਆ ਤਾਂ ਉਹ ਆਪਣੇ ਘਰ ਚਲੇ ਜਾਂਦੇ ਨੇ, ਤਾਂ ਉਹਨਾਂ ਦੇ ਦਿਮਾਗ ਵਿੱਚ ਇੱਕ ਹੀ ਕੁਐਸਚਨ ਹੁੰਦਾ ਕਿ ਹੁਣ ਆਪਾਂ ਤਾਂ ਅਗਲਾ ਜਿਹੜਾ ਆਪਣਾ ਅਗਲਾ ਟਾਰਗੇਟ ਆ ਉਹ ਆਪਾਂ ਕਿਸ ਜਗ੍ਹਾ ਨੂੰ ਬਣਾਵਾਂਗੇ।
ਵੀ ਆਪਾਂ ਹੁਣ ਜਿਹੜੀ ਅਗਲੀ ਜਗ੍ਹਾ ਜਾਵਾਂਗੇ ਉਹ ਕਿੱਥੇ ਜਾਵਾਂਗੇ ਤੇ ਉਹ ਕਿਹੋ ਜਿਹੀ ਹੋਵੇਗੀ। ਤੇ ਜੇ ਗੱਲ ਕਰੀਏ ਹਿਸਟੋਰੀਕਲ ਪਲੇਸਿਸ ਦੀ, ਤਾਂ ਕੁਝ ਜਿਹੜੀਆਂ ਗਿਣੀਆਂ ਚੁਣੀਆਂ ਜਗ੍ਹਾ ਹੀ ਆ ਉਹ ਮੌਜੂਦ ਆ, ਪਰ ਪੈਰਿਸ ਦੇ ਨਾਲ ਅਜਿਹਾ ਕੁਝ ਵੀ ਨਹੀਂ ਆ, ਕਿਉਂਕਿ ਪੈਰਿਸ ਦੀਆਂ ਸੜਕਾਂ ਨੀਚੇ 300-500 ਕਿਲੋਮੀਟਰ ਲੰਮੀ ਜਿਹੜੀਆਂ ਸੁਰੰਗਾਂ ਨੇ ਉਹ ਬਣੀਆਂ ਹੋਈਆਂ, ਜੋ ਲੋਕਾਂ ਨੂੰ ਸੀਕਰੇਟ ਜਗ੍ਹਾ 'ਤੇ ਜਾਣ ਦਾ ਐਕਸ਼ਨ ਦਿੰਦੀਆਂ। ਕਿਉਂਕਿ ਇਸ ਬੱਚੇ ਦਾ ਜੋ ਗਰੁੱਪ ਸੀਗਾ ਉਹਨਾਂ ਨੂੰ ਇਸ ਬਾਰੇ ਪਤਾ ਸੀ ਤੇ ਇਹੀ ਕਾਰਨ ਸੀ ਕਿ ਉਹ ਪੈਰਿਸ ਦੇ ਸ਼ਹਿਰਾਂ ਵਿੱਚ ਮੌਜੂਦ ਜਿਹੜਾ ਕੈਟਾਕੋਮਸ ਸੀ ਉਸ ਵਿੱਚ ਚਲੇ ਚਲੇ ਜਾਂਦੇ ਨੇ ਤੇ ਜੋ ਫਰਾਂਸ ਦੇ ਮਿਨਿਸਟਰੀ ਆਫ ਕਮਿਊਨੀਕੇਸ਼ਨ ਆ, ਕਮਿਊਨੀਕੇਸ਼ਨ ਦੀ ਜਿਹੜੀ ਬੇਸਮੈਂਟ ਸੀ ਉਸ ਵਿੱਚ ਚਲੇ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਕੈਟਾਕੋਮਸ ਵਿੱਚ ਜਾਂਦੇ ਆ ਤਾਂ ਉਸ ਤੋਂ ਬਾਅਦ ਉਹ Ministry of Communication of basement ਵਿੱਚ ਚਲੇ ਜਾਂਦੇ ਆ ਕਿ ਇੱਥੇ ਦੇਖਣ ਦਾ ਮੌਕਾ ਮਿਲ ਗਿਆ ਤੇ ਉਹਨਾਂ ਨੂੰ ਇੱਥੇ ਬਹੁਤ ਕੁਝ ਦੇਖਣ ਦਾ ਵੀ ਸੀ ਜਿਹੜਾ ਉਹ ਮੌਕਾ ਮਿਲਿਆ। ਤੇ ਉਹ ਉੱਥੇ ਪਏ ਇੱਕ ਬਾਕਸ ਵਿੱਚ ਅਜਿਹਾ ਕੁਝ ਉਹਨਾਂ ਨੇ ਵੇਖਿਆ ਜਿਸ ਬਾਰੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਸੀ, ਜੋ ਪੈਰਿਸ ਦੀ ਅੰਡਰ ਵਰਲਡ ਹਿਸਟਰੀ ਨੂੰ ਬਦਲਣ ਵਾਲਾ ਸੀਗਾ। ਤੇ ਉਹਨਾਂ ਨੇ ਮਤਲਬ ਕਿ ਉੱਥੇ ਜਾ ਕੇ ਜਿਹੜਾ ਸੀ ਉਹ ਮੈਪ ਵੇਖਿਆ ਸੀ। ਇਹ ਕੁਝ ਔਰ ਨਹੀਂ ਸੀ ਬਲਕਿ ਜਿਹੜਾ ਸੀ ਉਹ ਪੈਰਿਸ ਦਾ ਮੈਪ ਦਾ, ਜਿਹੜਾ ਪੈਰਿਸ ਦਾ ਮੈਪ ਸੀ ਉਸਦਾ ਇੱਕ ਚਾਰਟ ਸੀ ਜਿਸ ਵਿੱਚ ਸਾਰੀ ਜਾਣਕਾਰੀ ਲਿਖੀ ਹੋਈ ਸੀ ਕਿ ਕੈਟਾਕੋਮਸ ਦੇ ਜਿਹੜੇ ਰਸਤੇ ਆ ਉਹਦੀ ਪੂਰੀ ਜਾਣਕਾਰੀ ਸੀ ਵੀ ਇਹ ਰਸਤੇ ਕਿੱਥੋਂ ਕਿਵੇਂ ਕਿਵੇਂ ਕਿੱਧਰ ਕਿੱਧਰ ਵੱਲ ਦੀ ਜਾ ਰਹੇ ਹਨ ਤੇ ਇਸ ਰਸਤੇ ਵਿੱਚ ਕਿੰਨੇ ਗੇਟ ਆਉਂਦੇ ਹਨ, ਕਿੰਨੀਆਂ ਖਿੜਕੀਆਂ ਆਉਂਦੀਆਂ ਹਨ। ਤੇ ਉਹ ਸਾਰਾ ਜਿਹੜਾ ਮੈਪ ਸੀ ਉਹ ਉਸ ਚਾਰਟ ਉੱਤੇ ਬਣਿਆ ਹੋਇਆ ਸੀ ਤੇ ਉਹ ਜਿਹੜੇ ਬੱਚੇ ਸੀ ਉਹਨਾਂ ਨੇ ਉਹ ਵੇਖ ਲਿਆ ਸੀ। ਇਹਨਾਂ ਬੱਚਿਆਂ ਲਈ ਇਹ ਜਿਹੜਾ ਜੋ ਇਹਨਾਂ ਨੇ ਇਹ ਚਾਰਟ ਮੈਪ ਵੇਖਿਆ ਸੀ ਤਾਂ ਉਹ ਇਹਨਾਂ ਦੇ ਲਈ ਕਿਉਂ ਕਿਸੇ ਵਰਦਾਨ ਤੋਂ ਘੱਟ ਨਹੀਂ ਸੀ, ਕਿਉਂਕਿ ਜਿਹੜੇ ਫਰਾਂਸ ਦੇ ਲੋਕ ਕਈ ਸਦੀਆਂ ਤੋਂ ਕੈਟਾਲੋਗਸ ਨੂੰ ਮੈਪ ਕਰਨ ਵਿੱਚ ਲੱਗੇ ਹੋਏ ਸੀ ਤੇ ਉਹ ਬੱਚਿਆਂ ਨੇ ਉਸ ਮੈਪ ਨੂੰ ਜਿਹੜਾ ਸੀ ਉਹ ਲੱਭ ਲਿਆ ਸੀ। ਉਹ ਉੱਥੇ ਵੀ ਜਦੋਂ ਉਹ ਮਿਨਿਸਟਰੀ ਆਫ ਕਮਿਊਨੀਕੇਸ਼ਨ the basement ਵਿੱਚ ਗਏ ਤਾਂ ਉੱਥੋਂ ਵੀ ਦੀ ਜਿਹੜੀ ਸਿਕਿਉਰਿਟੀ ਸੀ ਉੱਥੋਂ ਵੀ ਉਹਨਾਂ ਨੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਣ ਦਿੱਤਾ, ਕਿਉਂਕਿ ਜਿਹੜੀ ਉੱਥੋਂ ਦੀ ਸਿਕਿਉਰਿਟੀ ਸੀ ਉਸ ਟਾਈਮ ਉਹ ਸੁੱਤੀ ਪਈ ਸੀ ਤੇ ਉਹਨਾਂ ਨੇ ਉਹਨਾਂ ਦੇ ਸੁੱਤੇ ਪਏ ਪਏ ਜਿਹੜਾ ਇਹ ਮੈਪ ਸੀ ਇਹ ਵੇਖ ਲਿਆ ਸੀ। ਤੇ ਜਿਹੜੇ ਉਹ ਕਿਹਾ ਜਾਂਦਾ ਬੱਚੇ ਸੀ ਉਹ ਬਹੁਤ ਹੀ ਹੁਸ਼ਿਆਰ ਸੀ। ਤਾਂ ਇਸ ਕਰਕੇ ਇਹ ਕਿਹਾ ਜਾਂਦਾ ਕਿ ਜਿਹੜੀ ਪੈਰਿਸ ਦੀ ਅੰਡਰਗਰਾਊਂਡ ਸੁਸਾਇਟੀ ਆ ਉਹ ਇੱਕ ਸੀਕਰੇਟ ਸੁਸਾਇਟੀ ਆ।